ਇੱਕ ਪਾਸੇ ਸਿੱਖ ਧਰਮ ਦੇ ਜਿਹੜਾ ਨਾਲ ਜੁੜਿਆ ਹੋਇਆ ਸਭ ਤੋਂ ਮਹੱਤਵਪੂਰਨ ਤਿਉਹਾਰ ਹੋਲਾ ਮੁਹੱਲਾ ਅੱਜ ਸ਼ੁਰੂ ਹੋਇਆ ਹੈ। ਰਾਤ 12 ਵਜੇ ਨਗਾਰਿਆਂ ਦੇ ਚੋਟ ਦੇ ਨਾਲ ਜਦੋਂ ਹੋਲਾ ਮਹੱਲਾ ਸ਼੍ਰੀ anandpursahib ਦਾ ਸਟਾਰਟ ਹੁੰਦਾ ਹੈ। ਅੱਜ ਹਾਲਾਂਕਿ ਕੀਰਤਪੁਰ ਸਾਹਿਬ ਦੇ ਵਿੱਚ ਪਹਿਲਾ ਦਿਨ ਹੋਲੇ ਮਹੱਲੇ ਦਾ ਸ਼ੁਰੂ ਹੋ ਚੁੱਕਾ ਹੈ ਤੇ ਉਸੇ ਤਰ੍ਹਾਂ ਸ਼੍ਰੀ anandpursahib ਦੇ ਵਿੱਚ ਅਜਿਹੀ ਤਸਵੀਰ ਤੁਹਾਨੂੰ ਦੇਖਣ ਨੂੰ ਮਿਲੀ ਜਿੱਥੇ ਗੰਦਗੀ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ। ਸ਼੍ਰੀ anandpursahib ਦੇ ਬਿਲਕੁਲ ਰਵਿਦਾਸ ਚੌਂਕ ਦੇ ਵਿੱਚ ਗਊਆਂ ਦੀ ਭਰਮਾਰ ਹੈ। ਇਹ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਵਾਰਾ ਪੰਛੀ, ਅਵਾਰਾ ਗਊਆਂ ਇੱਥੇ ਅਵਾਰਾ ਸਾਹਨ ਖੜੇ ਹੋਏ ਨੇ, ਪਰ ਇਸ ਪਾਸੇ ਕੋਈ ਕਿਸੇ ਦਾ ਧਿਆਨ ਨਹੀਂ ਲੱਗ ਰਿਹਾ ਤੇ ਜਿਸ ਦੇ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਅਧਿਕਾਰੀ ਹਾਲਾਂਕਿ ਉਹਨਾਂ ਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਗੰਦਗੀ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਆਪਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਸ਼੍ਰੀ anandpursahib ਦੀਆਂ ਨੇ ਅੱਜ ਸਵੇਰ ਦੀਆਂ। ਸਵੇਰ ਦੇ ਸਮੇਂ ਹੀ ਕਿੰਨਾ ਕੁ ਸੁਚੇਤ ਨੇ ਇਹ ਦੇਖ ਸਕਦੇ ਆਪਾਂ। ਉਹਨਾਂ ਨਾਲ ਹਾਲਾਂਕਿ ਗੱਲਬਾਤ ਵੀ ਕਰਾਂਗੇ ਕਿ ਸਵੇਰ ਦੀ ਇਹ ਤਸਵੀਰ ਜਿਹੜੀ ਆ ਕੌਣ ਇਹਦੇ ਲਈ ਜ਼ਿੰਮੇਵਾਰ ਆ, ਕਿਹਦੀ ਇਹ ਡਿਊਟੀ ਬਣਦੀ ਆ, ਕਿਹਦੀ ਜ਼ਿੰਮੇਵਾਰੀ ਬਣਦੀ ਆ। ਇਹ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸਵੇਰ ਦੇ ਸਮੇਂ ਦੀਆਂ ਤਸਵੀਰਾਂ ਨੇ ਇਹ। ਤੇ ਕਿ ਕਿਸ ਤਰ੍ਹਾਂ ਅਵਾਰਾ ਜਿਹੜੇ ਪਸ਼ੂ ਨੇ, ਹਾਲਾਂਕਿ ਉਹ ਦਾਅਵੇ ਤਾਂ ਇਹ ਕੀਤੇ ਜਾ ਰਹੇ ਸੀ ਪਿਛਲੇ ਕਈ ਮਹੀਨਿਆਂ ਤੋਂ ਜਾਂ ਪਿਛਲੇ ਕਈ ਹਫ਼ਤਿਆਂ ਤੋਂ ਕਿ ਅਵਾਰਾ ਪਸ਼ੂ ਨੇ ਉਹਨਾਂ ਦੇ ਉੱਤੇ ਠੱਲ ਪਾਈ ਜਾ ਚੁੱਕੀ ਹੈ, ਉਹਨਾਂ ਨੂੰ ਆਪਾਂ ਕੰਟਰੋਲ ਕੀਤਾ ਹੋਇਆ, ਪਰ ਅਵਾਰਾ ਪਸ਼ੂਆਂ ਦੀ ਭਰਮਾਰ ਹੋਲੇ ਦੇ ਮਹੱਲੇ ਦੇ ਪਹਿਲੇ ਦਿਨ ਤੁਸੀਂ ਦੇਖ ਸਕਦੇ ਹੋ ਸ਼੍ਰੀ anandpursahib ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇਹ ਉਹਨਾਂ ਦਾ ਆਤੰਕ ਦੇਖ ਸਕਦੇ ਹੋ, ਕਿਸ ਤਰ੍ਹਾਂ ਇਹਨਾਂ ਨੇ ਹੜਦੁੰਗ ਜਿਹੜਾ ਮਚਾਇਆ ਹੋਇਆ ਹੈ। ਇਹ ਤਸਵੀਰਾਂ ਨੇ ਲੋਕਾਂ ਦੇ ਨੁਕਸਾਨ ਜਿਹੜੇ ਕਰ ਰਹੇ ਨੇ। ਆਹ ਦੇਖੋ ਤਸਵੀਰਾਂ। ਅੱਜ ਤੋਂ ਜਿਹੜਾ ਹੋਲਾ ਮਹੱਲਾ ਸ਼੍ਰੀ anandpursahib ਦੇ ਵਿੱਚ ਸ਼ੁਰੂ ਹੋ ਗਿਆ ਹੈ ਤੇ ਉਸ ਦੇ ਨਾਲ ਹੀ ਤੁਹਾਨੂੰ ਤਸਵੀਰ ਆ ਵੀ ਆਪਾਂ ਦਿਖਾ ਰਹੇ ਹਾਂ ਕਿ ਇੱਥੋਂ ਹਾਲਾਤ ਰਵਿਦਾਸ ਚੌਂਕ ਦੇ ਵਿੱਚ ਸਵੇਰ ਦੇ ਸਮੇਂ ਆਹ ਹਾਲਾਤ ਹੋਏ ਪਏ ਨੇ, ਜਿੱਥੇ ਗੰਦਗੀ ਦਾ ਜਿਹੜਾ ਢੇਰ ਲੱਗਿਆ ਹੋਇਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵੇਰ ਦੇ ਸਮੇਂ ਦੀਆਂ ਇਹ ਤਸਵੀਰਾਂ ਨੇ।
ਹੱਕ ਦੇ ਲਾਲਾ, ਹੱਕ ਦੇ, ਹੱਕ ਦੇ ਪੈਣ।
ਹੋ ਜਾ, ਤੁਹਾਨੂੰ ਮਾਰਨਾ ਇਹਨੇ। ਆ ਦੇਖੋ ਕਿਆ ਹਾਲਾਤ ਜਾਂਦੀਆਂ ਵੀ ਹੈ ਨਹੀਂ।
ਚਾਚਾ, ਪਾਣੀ ਪਾ ਦੇ, ਪਾਣੀ। ਹੋ ਗਏ ਰੂਟ।
ਬਹੁਤ ਘਸਮਾਨ ਪਾਇਆ ਨਹੀਂ, ਘੱਟੋ ਘੱਟ 15-20 ਮਿੰਟ ਹੋ ਗਏ ਨੇ, ਜ਼ਿਆਦਾ ਹੀ ਹੋ ਗਿਆ, ਅੱਧਾ ਘੰਟਾ ਹੋ ਗਿਆ।
ਅੱਧੇ ਘੰਟੇ ਦੇ ਉੱਪਰ ਹੋ ਗਿਆ ਮੈਂ ਖਾਤਾ।
ਉਹ ਬਚ ਗਿਆ, ਬਚ ਗਿਆ।
ਇਹ ਰੂਟ ਚੇਂਜ ਕਰ ਲਿਆ ਇਹਨੇ 1 ਮਿੰਟ 'ਚ ਹੀ। ਲੈ, ਇਹ ਤਾਂ
ਇਹ ਨੁਕਸਾਨ ਕਰਨਾ ਕਿਸੇ ਦਾ। ਹੈ ਕਿ local ਲੋਕਾਂ ਦੇ ਵੱਲੋਂ ਇਹਨਾਂ ਨੂੰ ਇੱਥੋਂ ਭਜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਹੜੇ ਹਾਲਾਤ ਬਦ ਤੋਂ ਬਦਤਰ ਜਿਹੜੇ ਬਣਾਏ ਇਹਨਾਂ ਨੇ ਹੋਲੇ ਮਹੱਲੇ ਦੇ ਪਹਿਲੇ ਦਿਨ ਹੀ, ਆਹ ਤਸਵੀਰਾਂ ਦੇਖਣ ਨੂੰ ਮਿਲੀਆਂ। ਤੇ ਚੌਂਕ ਜਾਮ ਕਰਤਾ ਇਹਨਾਂ ਨੇ।